ਸਤਨਾਮ ਸ਼੍ਰੀ ਵਾਹਿਗੁਰੂ ਜੀ। ਦਾਨ ਮੈਂਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ, ਕੂੜਾ ਲਾਲ ਛੱਡੀਐ, ਹੋਏ ਕਮਨਾ ਲਿਖ ਧਿਆਈਐ, ਫਲ ਦੇਵੇ ਉਹ ਪਾਈਐ, ਜੇ ਵੇਹੀ ਕਾਰ ਕਮਾਈਐ, ਜੇ ਹੋਵੈ ਪੂਰਬ ਲਿਖਿਆ ਤਾ ਧੂੜ ਤਿੰਨਾਂ ਦੀ ਪਾਈਐ। ਮਤ ਥੋੜੀ ਸੇਵ ਗਵਾਈਐ ਜੀ। ਮਸਤਕ ਚਮਕੇ ਚਮਕੇ ਓਏ ਸਿੱਖਾ, ਸੇਵਾ ਦਾ ਨੂਰ ਮਸਤਕ ਚਮਕੇ ਚਮਕੇ ਓਏ ਸਿੱਖਾ, ਸੇਵਾ ਦਾ ਨੂਰ ਮਸਤਕ ਚਮਕੇ ਸਿੱਖਾ, ਸੇਵਾ
ਚਮਕੇ ਚਮਕੇ ਓਏ ਸਿੰਘਾ, ਸੇਵਾ ਦਾ ਨੂਰ ਮਸਤਕ ਚਮਕੇ, ਚਮਕੇ ਓਏ ਸਿੰਘਾ, ਸੇਵਾ ਦਾ ਨੂਰ ਮਸਤਕ
ਚਮਕੇ ਓਏ ਸਿੱਖਾ,
ਚਮਕੇ ਓਏ ਸੇਵਾ ਦਾ ਨੂਰ ਮਸਤਕ ਚਮਕੇ, ਚਮਕੇ ਓਏ ਸਿੰਘਾ, ਸੇਵਾ ਦਾ ਨੂਰ ਮਸਤਕ ਚਮਕੇ,
ਮਸਤਕ ਚਮਕੇ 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 ਸਿੰਘਾ ਓਏ, ਸੇਵਾ ਦਾ ਨੂਰ ਮਸਤਕ ਚਮਕੇ ਚਮਕੇ ਓਏ ਸਿੱਖਾ, ਸੇਵਾ ਦਾ ਨੂਰ ਮਸਤਕ ਚਮਕੇ ਓਏ ਸਿੱਖਾ, ਸੇਵਾ
ਚਮਕੇ ਓਏ ਸਿੱਖਾ, ਸੇਵਾ ਦਾ ਨੂਰ ਮਸਤਕ ਚਮਕੇ, ਚਮਕੇ ਓਏ ਸਿੱਖਾ, ਸੇਵਾ ਦਾ ਨੂਰ ਮਸਤਕ ਚਮਕੇ।
ਉਹ ਸੇਵਾ ਅੰਗਦ ਕਮਾਈ, ਜਿੰਦ ਗੁਰਾਂ ਲੇਖੇ ਲਾਈ। ਸੇਵਾ ਅੰਗਦ ਕਮਾਈ,
ਜਿੰਦ ਗੁਰਾਂ ਲੇਖੇ ਲਾਈ,
ਉਹ ਸੇਵਾ ਅੰਗਦ ਕਮਾਈ, ਜਿੰਦ ਗੁਰਾਂ ਲੇਖੇ ਲਾਈ।
ਸੇਵਾ ਅੰਗਦ ਕਮਾਈ, ਜਿੰਦ ਗੁਰਾਂ ਲੇਖੇ ਲਾਈ।
ਉਹ ਗੁਰੂ ਹੁੰਦੇ ਨੇ ਸਹਾਈ, ਤੈਥੋਂ ਜਾਂਦੇ ਨੀ ਦੂਰ ਮਸਤਕ ਚਮਕੇ
ਚਮਕੇ ਓਏ ਸਿੰਘਾ, ਸੇਵਾ ਦਾ ਨੂਰ ਮਸਤਕ ਚਮਕੇ, ਚਮਕੇ ਓਏ ਸਿੰਘਾ, ਸੇਵਾ ਦਾ ਨੂਰ ਮਸਤਕ ਚਮਕੇ ਬਈ ਸਿੱਖਾ, ਸੇਵਾ ਦਾ ਨੂਰ ਮਸਤਕ ਚਮਕੇ, ਚਮਕੇ ਬਈ ਸਿੱਖਾ, ਸੇਵਾ ਦਾ ਨੂਰ ਮਸਤਕ ਚਮਕੇ।
ਸੇਵਾ ਕੋ ਦੋਏ ਭਲੇ,
ਏਕ ਸੰਤ ਇਕ ਰਾਮ।
ਰਾਮ ਜੋ ਦਾਤਾ ਮੁਕਤ ਕੋ।
ਉਹ ਸੰਤ ਜਪਾਵੇ ਨਾਮ।
ਪਰਮ ਸਤਿਕਾਰਯੋਗ ਗੁਰੂ ਜੀ ਕੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਬੜੇ ਲੰਮੇ ਸਮੇਂ ਤੋਂ ਲੈ ਕੇ ਗੁਰੂਆਂ ਦੇ ਗੁਰੂ ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਕਮਲਾਂ ਦੀਆਂ ਹਾਜ਼ਰੀਆਂ ਭਰਦੇ ਹਾਂ। ਗੁਰੂ ਘਰ ਦੇ ਮਹਾਨ ਕੀਰਤਨੀਏ, ਮਹਾਨ ਗ੍ਰੰਥੀ ਸਾਹਿਬਾਨ, ਮਹਾਂਪੁਰਖ ਬਾਬਾ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਦੇ ਮਕਾਨ ਦੇ ਉਸ ਨਵੇਂ ਮਕਾਨ ਦੇ ਬਦਲੇ ਇੰਨੇ ਸਾਧੂ ਤੇ ਇੰਨੀ ਸੰਗਤ ਦੇ ਦਰਸ਼ਨ ਹੋਏ ਨੇ। ਇਹ ਮਕਾਨ ਏਡੇ ਭਾਗਾਂ ਵਾਲਾ, ਏਡੇ ਕਰਮਾਂ ਵਾਲਾ, ਅਸੀਂ ਵੀ ਮਕਾਨ ਬਣਾਉਣੇ ਆ ਘਰਾਂ ਦੇ ਵਿੱਚ, ਵੱਧ ਤੋਂ ਵੱਧ ਸੁਖਮਨੀ ਸਾਹਿਬ ਦਾ ਪਾਠ ਕਰਾ ਦਿਆਂਗੇ, ਉਦੋਂ ਜ਼ੋਰ ਮਾਰ ਕੇ ਸਹਿਜ ਪਾਠ ਕਰਾ ਦਿਆਂਗੇ, ਜੇ ਚਲੋ ਮਾੜੀ ਮੋਟੀ ਹੋਰ ਗੁੰਜਾਇਸ਼ ਐਸੀ ਅਖੰਡ ਪਾਠ ਕਰਾ ਦਿਆਂਗੇ। ਪਰ ਤਿੰਨ ਦਿਨ ਸਮਾਗਮ ਚੱਲਦੇ ਨੂੰ ਹੋ ਗਏ ਤੇ ਤਿੰਨ ਦਿਨ ਹੀ ਮਹਾਂਪੁਰਖਾਂ ਨੂੰ ਆਉਂਦਿਆਂ ਨੂੰ ਹੋ ਗਏ। ਕਿੰਨੇ ਸਤਪੁਰਸ਼ ਆਏ, ਇੱਕ ਤੋਂ ਇੱਕ ਚੜ੍ਹੰਦੀਆਂ ਕੌਣ ਜਾਣੈ ਮੇਰਾ ਨਾਉ ਜੀਓ। ਸਾਡੀ ਉੱਚੀ ਤੇ ਸੁੱਚੀ ਸੰਪਰਦਾਇ ਮਸਤੂਆਣਾ ਸਾਹਿਬ, ਜਗਤ ਮਾਤਾ ਭੋਲੀ ਕੌਰ ਜੀ, ਉਹਨਾਂ ਦੇ ਮੁੱਖ ਸੰਚਾਲਕ, ਮੁੱਖ ਸੇਵਾਦਾਰ ਸ਼੍ਰੀਮਾਨ ਸੰਤ ਬਾਬਾ ਹਰਬੰਸ ਸਿੰਘ ਜੀ ਮਹਾਰਾਜ, ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਸਤਪਾਲ ਸਿੰਘ ਜੀ, ਸਟੇਜ ਤੇ ਹੋਰ ਵੀ ਬੇਅੰਤ ਮਹਾਂਪੁਰਖ ਬਾਬਾ ਮਨਪ੍ਰੀਤ ਸਿੰਘ ਜੀ, ਅਲੀਪੁਰ ਖਾਲਸਾ ਵਾਲੇ ਬਾਬਾ ਭਰਪੂਰ ਸਿੰਘ ਜੀ, ਕਿੰਨਿਆਂ ਕੁ ਦਾ ਨਾਂ ਲਈਏ, ਬੇਅੰਤ ਮਹਾਂਪੁਰਖ ਬੈਠੇ ਨੇ, ਜਿਨ੍ਹਾਂ ਮਹਾਂਪੁਰਖਾਂ ਦੇ ਦਰਸ਼ਨ ਕਰਨ ਦੇ ਨਾਲ ਕਹਿੰਦੇ ਬੰਧਨ ਕੱਟੇ ਜਾਂਦੇ। ਇੱਕ ਸਾਧੂ ਮਿਲ ਜੇ, ਇੱਕ ਉਹਦੇ ਦਰਸ਼ਨ ਕਰਨ ਦੇ ਨਾਲ ਬੰਧਨ ਕੱਟੇ ਜਾਂਦੇ ਨੇ। ਪਰ ਇੱਥੇ ਤਾਂ ਦੇਖੋ ਕਿੰਨੇ ਮਹਾਂਪੁਰਖ ਬੈਠੇ ਨੇ, ਜਿਨ੍ਹਾਂ ਦੀ ਬਾਬਤ ਗੁਰਬਾਣੀ ਵਿੱਚ ਲਿਖਿਆ, ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਹਨ, ਕਹਿੰਦੇ ਉਹਨਾਂ ਦੇ ਦਰਸ਼ਨ ਕਰੋ, ਸ਼ਰਾਬੀਆਂ ਦੇ ਨਾ ਦਰਸ਼ਨ ਕਰੋ, ਗੋਲੀਆਂ ਖਾਣ ਵਾਲਿਆਂ ਦੇ, ਭੁੱਕੀ ਖਾਣ ਵਾਲਿਆਂ ਦੇ, ਫੀਮ ਖਾਣ ਵਾਲਿਆਂ ਦੇ, ਚਿੱਟਾ ਖਾਣ ਵਾਲਿਆਂ ਦੇ ਦਰਸ਼ਨ ਕਰੋ, ਇਹੋ ਜਿਹੇ ਸਾਧੂਆਂ ਦੇ ਦਰਸ਼ਨ ਕਰੋ, ਫਿਰ ਹੋਊਗਾ ਕੀ? ਦਰਸ਼ਨ ਉਹਨਾਂ ਰੂਹਾਂ ਦੇ ਕਰਨੇ ਜਿਨ੍ਹਾਂ ਦੇ ਭਾਗ ਸਵੱਲੜੇ ਨੇ। ਦਰਸ਼ਨ ਉਹਨਾਂ ਰੂਹਾਂ ਦੇ ਕਰਨੇ ਜਿਨ੍ਹਾਂ ਦੇ ਭਾਗ ਸਵੱਲੜੇ ਨੇ।
ਦਰਸ਼ਨ ਉਹਨਾਂ ਰੂਹਾਂ ਦੇ ਕਰਨੇ ਜਿਨ੍ਹਾਂ ਦੇ ਭਾਗ ਸਵੱਲੜੇ ਨੇ। ਦਰਸ਼ਨ ਉਹਨਾਂ ਰੂਹਾਂ ਦੇ ਕਰਨੇ ਜਿਨ੍ਹਾਂ ਦੇ ਭਾਗ
ਸਵੱਲੜੇ ਨੇ।
ਦਰ
ਦਰਸ਼ਨ ਉਹਨਾਂ ਰੂਹਾਂ ਦੇ ਕਰਨੇ ਜਿਨ੍ਹਾਂ ਦੇ ਭਾਗ ਸਵੱਲੜੇ ਨੇ। ਦਰਸ਼ਨ ਉਹਨਾਂ ਰੂਹਾਂ ਦੇ ਕਰਨੇ ਜਿਨ੍ਹਾਂ ਦੇ ਭਾਗ ਸਵੱਲੜੇ ਨੇ।
ਦਰਸ਼ਨ ਉਹਨਾਂ ਰੂਹਾਂ ਦੇ ਕਰਨੇ ਜਿਨ੍ਹਾਂ ਦੇ ਭਾਗ ਸਵੱਲੜੇ ਨੇ। ਦਰਸ਼ਨ ਉਹਨਾਂ ਰੂਹਾਂ ਦੇ ਕਰਨੇ ਜਿਨ੍ਹਾਂ ਦੇ ਭਾਗ ਸਵੱਲੜੇ ਨੇ।
ਦਰਸ਼ਨ ਉਹਨਾਂ ਰੂਹਾਂ ਦੇ ਕਰਨੇ ਜਿਨ੍ਹਾਂ ਦੇ ਭਾਗ ਸਵੱਲੜੇ ਨੇ। ਦਰਸ਼ਨ ਉਹਨਾਂ ਰੂਹਾਂ ਦੇ ਕਰਨੇ ਜਿਨ੍ਹਾਂ ਦੇ ਭਾਗ ਸਵੱਲੜੇ ਨੇ।
ਦਰਸ਼ਨ ਉਹਨਾਂ ਰੂਹਾਂ ਦੇ ਕਰਨੇ ਜਿਨ੍ਹਾਂ ਦੇ ਭਾਗ ਸਵੱਲੜੇ ਨੇ। ਦਰਸ਼ਨ ਉਹਨਾਂ ਰੂਹਾਂ ਦੇ ਕਰਨੇ ਜਿਨ੍ਹਾਂ ਦੇ ਭਾਗ ਸਵੱਲੜੇ ਨੇ।
ਕੋਈ ਮਿਲ ਜਾਵੇ ਪਰਮਾਤਮਾ ਦਾ ਬਖਸ਼ਿਆ ਹੋਇਆ, ਰੱਬ ਦਾ ਬਖਸ਼ਿਆ ਹੋਇਆ ਕੋਈ ਇਹੋ ਜਿਹਾ ਸਾਧੂ ਮਿਲ ਜਾਵੇ ਜਿਹਦੇ ਮਿਲਣ ਦੇ ਨਾਲ ਸਾਡੇ ਅਨੇਕਾਂ ਹੀ ਪਾਪ ਜਿਹੜੇ ਆ ਨਾ, ਦੁੱਖ ਪਾਪ ਨੇ, ਉਹ ਕੱਟੇ ਜਾਂਦੇ ਨੇ। ਤੇ ਕਿੰਨੇ ਮਹਾਂਪੁਰਖ ਬੈਠੇ ਨੇ, ਇਹਨਾਂ ਦਾ ਵਿਚੋਲਾ ਕੌਣ ਹੈ? ਮਹਾਂਪੁਰਖ ਬਾਬਾ ਗੁਰਪ੍ਰੀਤ ਸਿੰਘ ਜੀ। ਇੱਕ ਮਕਾਨ ਬਣਾਇਆ, ਉਹ ਮਕਾਨ ਏਡਾ ਭਾਗਾਂ ਵਾਲਾ ਬਣਿਆ ਜਿਹਨੇ ਅਨੇਕਾਂ ਹੀ ਸਾਧੂਆਂ ਦੇ ਕੇ ਗੁਲਦਸਤਾ ਬਣਾ ਦਿੱਤਾ, ਅਨੇਕਾਂ ਹੀ ਸਾਧੂ ਜੋੜ ਦਿੱਤੇ। ਕਈ ਪਰਸੋਂ ਵੀ ਹਾਜ਼ਰੀ ਭਰ ਕੇ ਗਏ ਹੈ। ਮੈਂ ਬਸ ਪੰਜ ਸੱਤ ਮਿੰਟਾਂ ਵਿੱਚ ਸਮਾਪਤੀ ਕਰਦਾ। ਵੈਸੇ ਤਾਂ ਇਹ ਹੈ ਵੀ ਇਸ ਇਹ ਮੈਂ ਤਾਂ ਕਹਿੰਦਾ ਜਿੰਨੇ ਮਹਾਂਪੁਰਖ ਬੈਠੇ ਆ ਆਪਾਂ ਚਾਰ ਵਜੇ ਸਮਾਪਤੀ ਕਰਾਂਗੇ। ਬੋਲੋ ਸਤਨਾਮ। ਅੱਜ ਤਾਂ ਭਾਗਾਂ ਵਾਲਾ ਦਿਨ ਹੈ, ਇਹ ਤੋਂ ਬਾਅਦ ਕਿਹੜਾ ਕੱਲ੍ਹ ਨੂੰ ਕਿਹੜਾ ਫਿਰ ਸਮਾਗਮ ਹੋਣਾ ਜਾਂ ਪਰਸੋਂ ਨੂੰ ਫੇਰ ਕਰਨਾ, ਮਹੀਨੇ ਬਾਅਦ ਫੇਰ ਕਰਨਾ।
ਵਾਹਿਗੁਰੂ।
ਇਹ ਤਾਂ ਕਰਮਾਂ ਦੇ ਨਾਲ ਹੀ ਸਮਾਗਮ ਜਿਹੜਾ ਪ੍ਰਾਪਤ ਹੁੰਦਾ ਹੈ। ਇਸ ਕਰਕੇ ਗੁਰੂ ਦੇ ਚਰਨਾਂ ਦੇ ਵਿੱਚ ਬੈਠ ਕੇ ਵੀ ਜੇ ਅਸੀਂ ਅੱਕ ਗਏ, ਅਸੀਂ ਥੱਕ ਗਏ, ਫਿਰ ਹੋਰ ਨਹੀਂ ਅਸੀਂ ਕਣਕ ਵੱਢਦੇ। ਬੋਲੋ ਸਤਨਾਮ।
ਵਾਹਿਗੁਰੂ ਜੀ।
ਹੋਰ ਨਹੀਂ ਫਿਰ ਕਿਤੇ ਅਸੀਂ ਕਣਕ। ਜੇ ਅਸੀਂ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਵੀ ਟਾਈਮ ਦੇਖਦੇ ਰਹੇ, ਗਿਆਰਾਂ ਵੱਜ ਗਏ, ਹੁਣ ਇੱਕ ਬਾਬਾ ਹੋਰ ਲੱਗ ਗਿਆ, ਫਿਰ ਬਾਰਾਂ ਵੱਜ ਗਏ, ਇੱਕ ਬਾਬਾ ਹੋਰ ਲੱਗ ਗਿਆ, ਇੱਕ ਵੱਜ ਗਿਆ, ਫਿਰ ਕੁਝ ਪ੍ਰਾਪਤ ਨਹੀਂ ਜੇ ਹੋਣਾ। ਚਾਚੇ ਫੱਗੂ ਨੇ ਨਵਾਂ ਮਕਾਨ ਬਣਾਇਆ। ਭਾਈ ਨਿਰਮਲ ਸਿੰਘ ਜੀ ਬਹੁਤ ਪਿਆਰ ਵਿੱਚ ਭਿੱਜ ਕੇ ਗਾ ਰਹੇ ਸਨ, ਦੱਸ ਰਹੇ ਸਨ। ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰੀ, ਸੱਚਿਆ ਪਾਤਸ਼ਾਹ ਕਿਰਪਾ ਕਰਦੇ, ਮੈਂ ਨਵਾਂ ਮਕਾਨ ਬਣਾਇਆ ਤੇ ਤੁਸੀਂ ਸਮੇਤ ਘੋੜੇ ਚਰਨ ਪਾਉਣੇ, ਓਨਾ ਚਿਰ ਮੈਂ ਆਪਣੇ ਮਕਾਨ ਦੇ ਵਿੱਚ ਅੰਦਰ ਨਹੀਂ ਵੜਦਾ ਜਿੰਨਾ ਚਿਰ ਤੁਸੀਂ ਮੁਬਾਰਕ ਚਰਨ ਨਹੀਂ ਪਾਉਂਦੇ। ਇਹ ਤਾਂ ਵੀਹ ਵੀਹ ਸਾਲ ਉਡੀਕਣਾ ਪੈਂਦਾ, ਫੇਰ ਗੁਰੂ ਆਉਂਦੇ ਨੇ ਸਾਡੇ ਘਰ ਦੇ ਵਿੱਚ। ਵੀਹ ਵੀਹ ਸਾਲ ਦੱਸ ਰਹੇ ਸੀ ਬਾਬਾ ਜੀ ਹੁਣੀ, ਕਹਿੰਦੇ ਵੀਹ ਸਾਲ ਹੋ ਗਏ ਉਡੀਕਦਿਆਂ ਨਵਾਂ ਮਕਾਨ ਬਣੇ, ਫਿਰ ਗੁਰੂ ਦੇ ਚਰਨ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਭਾਈ ਫੱਗੂ ਨੇ ਬੇਨਤੀ ਕਰੀ, ਸੱਚੇ ਪਾਤਸ਼ਾਹ ਕਿਰਪਾ ਕਰ ਦਿਓ, ਚਰਨ ਪਾ ਦਿਓ। ਮਹਾਰਾਜ ਕਹਿਣ ਲੱਗੇ ਆਵਾਂਗੇ।
ਫੇਰ ਮਹੀਨਾ ਲੰਘ ਗਿਆ, ਭਾਈ ਫੱਗੂ ਫੇਰ ਰਸਤਾ ਬਸਤਾ ਲੈ ਕੇ ਆਇਆ, ਮਹਾਰਾਜ ਨਵਾਂ ਮਕਾਨ ਬਣਾਇਆ, ਉਹਦੇ ਵਿੱਚ ਚਰਨ ਪਾ ਦਿਓ। ਮਹਾਰਾਜ ਕਹਿਣ ਲੱਗੇ ਆਵਾਂਗੇ। ਇੱਕ ਛੰਨ ਪਾ ਕੇ ਉਹਦੇ ਵਿੱਚ ਬਾਹਰਲੇ ਪਾਸੇ ਆਪਣੇ ਬੱਚਿਆਂ ਨੂੰ ਟਿਕਾ ਦਿੱਤਾ। ਜਿੰਨਾ ਚਿਰ ਗੁਰੂ ਸਾਹਿਬ ਆ ਕੇ ਚਰਨ ਨਹੀਂ ਪਾਉਂਦੇ, ਓਨਾ ਚਿਰ ਕਿਸੇ ਨੇ ਨਵੇਂ ਮਕਾਨ ਦੇ ਵਿੱਚ ਨਹੀਂ ਵੜਨਾ। ਵੱਡੇ ਵੱਡੇ ਗੇਟ ਰੱਖ ਦਿੱਤੇ, ਇੱਕ ਮਕਾਨ ਕਮਰਾ ਇੱਕ ਬਣਾਇਆ, ਚਾਰ ਗੇਟ ਰੱਖ ਦਿੱਤੇ ਉਸ ਮਕਾਨ ਦੇ, ਚਾਰ ਗੇਟ। ਗੁਰੂ ਜੀ ਦਾ ਫਰਮਾਨ ਹੈ, ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਮਹਾਰਾਜ ਪਤਾ ਨਹੀਂ ਆਹ ਦਿਸ਼ਾ ਵਿੱਚੋਂ ਆ ਜਾਣ, ਪਤਾ ਨਹੀਂ ਆਹ ਦਿਸ਼ਾ ਵਿੱਚੋਂ ਆ ਜਾਣ, ਪਤਾ ਨਹੀਂ ਇੱਧਰੋਂ ਆ ਜਾਣ, ਮਹਾਰਾਜ ਨੂੰ ਉਤਰਨਾ ਨਾ ਪਵੇ, ਸਣੇ ਘੋੜੇ ਮੇਰੇ ਘਰ ਦੇ ਵਿੱਚ ਆ ਜਾਣ। ਹੁਣ ਭਾਈ ਫੱਗੂ ਬੇਨਤੀਆਂ ਕਰਦਾ ਹੈ, ਕਹਿੰਦੇ ਕਾਫੀ ਸਮਾਂ ਲੰਘ ਗਿਆ, ਕਾਫੀ ਸਮਾਂ, ਅੱਜ ਸੌਖਾ ਹੈ। ਪੰਜ ਸਿੰਘ ਜਾਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਕੇ, ਸੱਚੇ ਪਾਤਸ਼ਾਹ ਅਸੀਂ ਨਵਾਂ ਮਕਾਨ ਬਣਾਇਆ, ਕਿਰਪਾ ਕਰੋ, ਸਾਡੀ ਲੜਕੀ ਦੀ ਸ਼ਾਦੀ ਹੈ, ਕਿਰਪਾ ਕਰੋ, ਸਾਡੇ ਮੁੰਡੇ ਦਾ ਵਿਆਹ ਹੈ, ਕਿਰਪਾ ਕਰੋ। ਮਹਾਰਾਜ ਆ ਜਾਣਗੇ, ਮਹਾਰਾਜ ਪੁੱਛਣਗੇ ਅੱਠ ਦਿਨ ਰੱਖੇਗਾ ਜਾਂ ਤਿੰਨ ਦਿਨ ਰੱਖੇਗਾ? ਚਲੋ ਭਾਗਾਂ ਵਾਲੇ ਨੇ ਬਾਬਾ ਜੀ ਤਾਂ, ਇਹਨਾਂ ਉੱਤੇ ਬੜੀ ਕਿਰਪਾ ਹੈ। ਇਹਨਾਂ ਦੀਆਂ ਛੋਟੀਆਂ ਛੋਟੀਆਂ ਬੱਚੀਆਂ ਵੀ ਬੜੀਆਂ ਸੁੰਦਰ ਨੇ, ਬੜਾ ਸੁੰਦਰ ਕੀਰਤਨ ਕਰਦੀਆਂ ਨੇ। ਕਿਰਪਾ ਬਾਬਾ ਜੀ ਦੇ ਪਰਿਵਾਰ ਦੇ ਉੱਤੇ। ਤੇ ਮਹਾਰਾਜ ਨੇ ਚਲੋ ਬੇਨਤੀ ਪ੍ਰਵਾਨ ਕਰੀ ਤੇ ਆਗੇ ਸੱਚੇ ਪਾਤਸ਼ਾਹ ਮਹਾਰਾਜ ਅੱਗੇ ਹਲਕਾਰਾ ਆ ਰਿਹਾ, ਦੱਸਦਾ ਹੁੰਦਾ ਹੈ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆ ਰਹੇ ਨੇ, ਤਿਆਰੀ ਕਰ ਲਓ। ਤੇ ਉਹ ਹਲਕਾਰਾ ਅੱਗੇ ਅੱਗੇ ਬੇਨਤੀ ਕਰਦਾ ਹੁੰਦਾ, ਕਹਿੰਦਾ ਹੈ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਜੀ ਕੋਈ ਰਾਮ ਦਾ ਬਖਸ਼ਿਆ।
ਮਿਲ ਜਾਵੇ
ਕੋਈ ਰੱਬ ਦਾ ਬਖਸ਼ਿਆ,
ਉਹ ਮਿਲ
ਜਾਵੇ ਕੋਈ ਰੱਬ ਦਾ ਬਖਸ਼ਿਆ।
ਉਹ ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਤੂੰ ਵੀ ਬਖਸ਼ਿਆ ਜਾਵੇਂਗਾ ਮਨਾ, ਤੂੰ ਵੀ ਬਖਸ਼ਿਆ ਜਾਵੇਂਗਾ।
ਉਹ ਤੂੰ ਵੀ
ਬਖਸ਼ਿਆ ਜਾਵੇਂਗਾ, ਬਖਸ਼ਿਆ ਜਾਵੇਂਗਾ।
ਮਨਾ ਤੂੰ ਵੀ ਉਹ ਤੂੰ ਵੀ ਬਖਸ਼ਿਆ ਜਾਵੇਂਗਾ, ਤੂੰ ਵੀ ਬਖਸ਼ਿਆ ਜਾਵੇਂਗਾ।
ਹਾਂ ਮਿਲ ਜਾਵੇ ਜੀ ਕੋਈ ਰਾਮ ਦਾ ਬਖਸ਼ਿਆ, ਮਿਲ ਜਾਵੇ ਕੋਈ ਰਾਮ ਦਾ ਬਖਸ਼ਿਆ।
ਉਹ ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਜਾਵੇ ਕੋਈ ਰੱਬ ਦਾ ਬਖਸ਼ਿਆ।
ਜੀ ਮਿਲ ਕੀ ਮਿਲ ਜਾਵੇ, ਮਿਲ ਜਾਵੇ ਕੋਈ ਰਾਮ ਦਾ ਬਖਸ਼ਿਆ।
ਉੱਠ ਵਜੀਦਾ ਸੁੱਤਿਆ ਤੂੰ ਮੇਲਾ ਵੇਖਣ ਜਾ, ਕੋਈ ਮਿਲ ਜੇ ਬਖਸ਼ਿਆ ਰੱਬ ਦਾ ਤੂੰ ਵੀ ਬਖਸ਼ਿਆ ਜਾ। ਇਹੋ ਜਿਹਾ ਕੋਈ ਮਹਾਤਮਾ ਮਿਲ ਜਾਵੇ ਜਿਸ ਮਹਾਤਮਾ ਦੀ ਨਜ਼ਰ ਸਾਡੇ ਉੱਤੇ ਪੈ ਜਾਵੇ, ਸਾਡੇ ਵੀ ਅਨੇਕਾਂ ਪਾਪ ਕੱਟੇ ਜਾਣਗੇ। ਚਲੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਗਏ, ਭਾਈ ਫੱਗੂ ਭੱਜ ਕੇ ਆਇਆ ਕਿ ਸਤਿਕਾਰ ਕੀਤਾ ਸੱਚੇ ਪਾਤਸ਼ਾਹ ਮਹਾਰਾਜ ਉਤਰਨ ਲੱਗੇ ਘੋੜੇ ਤੋਂ, ਮਹਾਰਾਜ ਆਹ ਦਿਨ ਨੂੰ ਉਡੀਕਦਿਆਂ ਤਾਂ ਮੇਰੀਆਂ ਅੱਖਾਂ ਪੱਕ ਗਈਆਂ, ਮੈਨੂੰ ਬੜਾ ਸਮਾਂ ਹੋ ਗਿਆ ਵੀ ਸੱਚੇ ਪਾਤਸ਼ਾਹ ਨੂੰ ਸਮੇਤ ਘੋੜੇ ਵਿਚਾਲੇ ਬੈੱਡ ਲਾਇਆ, ਘੋੜੇ ਸਮੇਤ ਮਹਾਰਾਜ ਮੇਰੇ ਇਸ ਛੋਟੇ ਜਿਹੇ ਮਕਾਨ ਦੇ ਵਿੱਚ ਚਰਨ ਪਾਓ। ਮਹਾਰਾਜ ਚਲੇ ਗਏ ਤਖਤ ਦੇ ਉੱਤੇ, ਤਖਤ ਲੱਗਿਆ ਸੀ ਨਾਲ, ਮਹਾਰਾਜ ਇਹਦੇ ਤਖਤ ਦੇ ਉੱਤੇ ਬਿਰਾਜਮਾਨ ਹੋ ਜਾਓ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਚਾਚੇ ਫੱਗੂ ਦੇ ਘਰ ਦੇ ਵਿੱਚ ਜਾ ਕੇ ਆਪਣੇ ਮੁਬਾਰਕ ਚਰਨ ਪਾਏ। ਅੱਜ ਵੀ ਤੁਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੋ, ਗੁਰੂ ਆ ਜਾਣਗੇ, ਹੋਰ ਨਹੀਂ ਕੋਈ ਆਉਂਦਾ। ਕਈ ਵਾਰੀ ਬੋਲੋ ਸਤਨਾਮ, ਮਨ ਵਿੱਚ ਈਰਖਾ ਵੀ ਹੋ ਜਾਂਦੀ ਹੈ ਨਾ।
ਸ੍ਰੀ ਵਾਹਿਗੁਰੂ।
ਇਸ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਬਾਰਕ ਚਰਨ ਪਾਏ ਮਹਾਂਪੁਰਖ ਬਾਬਾ ਗੁਰਪ੍ਰੀਤ ਸਿੰਘ ਜੀ ਨੇ। ਤੇ ਇੰਨੇ ਸਾਧੂ ਸਾਡੇ ਘਰ ਅਖੰਡ ਪਾਠ, ਸਹਿਜ ਪਾਠ, ਸੁਖਮਨੀ ਸਾਹਿਬ ਦਾ ਪਾਠ ਹੋਵੇ, ਇੱਕ ਰਾਗੀ ਜਥਾ ਆ ਜਾਊਗਾ, ਵੱਧ ਤੋਂ ਵੱਧ ਜ਼ੋਰ ਮਾਰ ਕੇ ਇੱਕ। ਚਲੋ ਕਈ ਵਾਰੀ ਕੋਈ ਰਿਸ਼ਤੇਦਾਰੀ ਵਿੱਚ ਹੁੰਦਾ, ਨਾਲ ਦਾ ਦੂਜਾ ਵੀ ਆ ਜਾਊਗਾ, ਪਰ ਇੰਨੇ ਮਹਾਂਪੁਰਖ ਨਹੀਂ ਆਉਂਦੇ। ਇਹ ਨਹੀਂ ਵੀ ਅੱਜ ਹੀ ਆਏ ਨੇ, ਪਰਸੋਂ ਤੋਂ ਲੈ ਕੇ ਆ ਰਹੇ ਨੇ। ਭਾਗਾਂ ਵਾਲਾ ਨਗਰ ਹੈ, ਭਾਗਾਂ ਵਾਲੇ ਨੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ। ਹੋਰ ਵੀ ਜਿੰਨੇ ਸਾਧੂ ਹਾਜ਼ਰੀਆਂ ਲਵਾ ਕੇ ਗਏ ਨੇ, ਸਾਰੇ ਵੱਡੇ ਭਾਗਾਂ ਵਾਲੇ ਹਨ। ਇਸ ਕਰਕੇ ਆਓ ਇੱਕ ਤਾਲਣਾ ਪੜ੍ਹ ਕੇ ਮੈਂ ਇੱਥੇ ਹੀ ਸਮਾਪਤੀ ਕਰਾਂ, ਕਿਉਂਕਿ ਮਹਾਂਪੁਰਖ ਬਹੁਤ ਬੈਠੇ ਨੇ। ਉਹ ਤਾਂ ਮੇਰੀ ਕਹਿਣ ਵਾਲੀ ਗੱਲ ਸੀ, ਸਮਾਪਤੀ ਤਾਂ ਉਸੇ ਟਾਈਮ ਤੇ ਕਰਾਂਗੇ ਜਦੋਂ ਬਾਬਾ ਜੀ ਦਾ ਹੁਕਮ ਹੈ। ਸ਼੍ਰੀਮਾਨ ਸੰਤ ਬਾਬਾ ਹਰਬੰਸ ਸਿੰਘ ਜੀ ਜੋ ਭਾਵੇਂ ਧੁਲੀਆ ਆਗਰੇ ਦੇ ਕੋਲੇ ਧੁਲੀਆ, ਉੱਥੇ ਮਹਾਂਪੁਰਖ ਬਾਬਾ ਧੀਰਜ ਸਿੰਘ ਜੀ ਉਹ ਗੁਰੂ ਚਰਨਾਂ ਵਿੱਚ ਜਾ ਵਰਾਜੇ। ਉੱਥੋਂ ਏਡਾ ਸਫ਼ਰ ਕਰਕੇ ਫਿਰ ਵੀ ਮਹਾਂਪੁਰਖ ਪਹੁੰਚੇ ਨੇ। ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਸਤਪਾਲ ਸਿੰਘ ਜੀ, ਬਾਬਾ ਭਰਪੂਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਮਨਮਾਨ ਮਨਪ੍ਰੀਤ ਸਿੰਘ ਜੀ ਅਲੀਪੁਰ ਵਾਲੇ, ਜਿਨ੍ਹਾਂ ਦੀ ਪ੍ਰੀਤ ਗੁਰੂ ਦੇ ਨਾਲ ਹੈ ਤੇ ਬੜੇ ਪਿਆਰ ਦੀ ਮੂਰਤ ਹੈ। ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਬਸੰਦਾ ਪਾਣੀ, ਪਾਣੀ ਚੱਲੈ ਨਿਮਾਣ ਨੂੰ, ਗੁਰਸਿੱਖੀ ਦੀ ਇਹ ਨਿਸ਼ਾਨੀ। ਕਹਿੰਦੇ ਸਭ ਤੋਂ ਵੱਡਾ ਹੀ ਗੁਰਸਿੱਖ ਦਾ ਇੱਕ ਗਹਿਣਾ ਉਹ ਕੀ ਹੈ? ਉਹ ਇੱਕ ਨਿਮਰਤਾ ਦਾ ਗਹਿਣਾ ਹੈ, ਸਭ ਤੋਂ ਵੱਡਾ ਨਿਮਰਤਾ ਦਾ ਗਹਿਣਾ। ਨਿਮਰਤਾ ਦੇ ਨਾਲ ਭਾਵ ਐ ਨੀਵੇਂ ਹੋ ਕੇ ਕਿਸੇ ਨੂੰ ਮਿਲਾਂਗੇ ਨਾ, ਅਗਲਾ ਯਾਦ ਕਰੂ, ਅਗਲੇ ਸਮਾਗਮ ਤੇ ਉਹਦੀ ਜਾ ਕੇ ਗੱਲ ਜ਼ਰੂਰ ਕਰੂਗਾ ਵੀ ਮੈਨੂੰ ਉਹ ਮਹਾਂਪੁਰਖ ਮਿਲੇ, ਉਹ ਗੁਰਮੁਖ ਪਿਆਰੇ ਮਿਲੇ, ਇੰਨਾ ਭੱਜ ਕੇ ਇੰਨਾ ਪਿਆਰ ਦੇ ਵਿੱਚ ਮਿਲੇ।
ਜੇ ਨਫ਼ਰਤ ਦੇ ਬੀਜ ਬੀਜ ਕੇ ਮਿਲਾਂਗੇ, ਫਿਰ ਨਾਂ ਨਹੀਂ ਕਿਸੇ ਨੇ ਲੈਣਾ। ਫਿਰ ਕਹਿਣਗੇ ਸਾਕਤ ਤੇ ਸੂਕਰ ਭਲਾ ਰਾਖਾ ਅੱਛਾ ਗਾਓ, ਸਾਕਤ ਬੱਪਰਾ ਮਰ ਗਿਆ ਕੋਈ ਨਾ ਲਹੈ ਨਾਉ। ਫਿਰ ਕੋਈ ਨਾਂ ਵੀ ਨਹੀਂ ਲੈਂਦਾ ਹੈ। ਇਸ ਕਰਕੇ ਇੰਨੇ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਤਾਂ ਸਾਡੇ ਭਾਗ ਵੱਡੇ ਹੋਣੇ ਚਾਹੀਦੇ ਨੇ। ਧੰਨਵਾਦ ਜੀ, ਮੈਂ ਦੋ ਚਾਰ ਮਿੰਟ ਉੱਪਰ ਦੀ ਲੈ ਗਿਆ। ਮੈਂ ਬਾਬਾ ਭਰਪੂਰ ਸਿੰਘ ਜੀ ਤੋਂ ਹੱਥ ਬੰਨ੍ਹ ਕੇ ਇਸ ਗੱਲ ਦੀ ਖਿਮਾ ਵੀ ਮੰਗੂੰਗਾ ਤੇ ਪਿਆਰ ਦੇ ਵਿੱਚ ਆ ਕੇ ਲੁੜ ਜੁੜੀਏ। ਮਹਾਰਾਜ ਜੀ ਕੀ ਕਹਿੰਦੇ? ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ ਜੀ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ ਜੀ।
ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ ਜੀ।
ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ।
ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ ਜੀ।
ਹਮ ਸੰਤਨ ਕੀ ਰੇਣ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ ਜੀ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ ਜੀ।
ਹਮ ਸੰਤਨ ਕੀ ਸ਼ਰਣਾ ਜੀ, ਹਮ ਸੰਤਨ ਕੀ ਸ਼ਰਣਾ ਜੀ।
ਹਮ ਸੰਤਨ ਕੀ ਸ਼ਰਣਾ ਜੀ, ਹਮ ਸੰਤਨ ਕੀ ਸ਼ਰਣਾ ਜੀ।
ਬੋਲੋ।
ਹਮ ਸੰਤਨ ਕੀ ਸ਼ਰਣਾ ਜੀ, ਹਮ ਸੰਤਨ ਕੀ ਸ਼ਰਣਾ ਜੀ।
ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ ਜੀ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ ਜੀ।
ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ ਜੀ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ ਜੀ।
ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ ਜੀ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ ਜੀ।
ਹਾਂਜੀ, ਸੰਤ ਸਹਾਈ ਜੀ ਕੇ
ਭਵ ਜਲ ਤਾਰਨ ਹਾਰ,
ਸਭ ਤੇ ਉੱਚੇ ਜਾਣੀਐ ਜਨ।
ਜਾਣੀਐ ਨਾਨਕ ਨਾਮ ਪਿਆਰ।
ਬਹੁਤ ਬਹੁਤ ਧੰਨਵਾਦ, ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੇ ਪਾਵਨ ਚਰਨਾਂ ਕਮਲਾਂ ਵਿੱਚ ਇਹੋ ਜਿਹੇ ਕਲਯੁਗ ਦੇ ਭਿਆਨਕ ਸਮੇਂ ਵਿੱਚ ਸਾਨੂੰ ਬੈਠ ਕੇ ਬਾਣੀ ਪੜ੍ਹਨ ਦਾ ਤੇ ਸੁਣਨ ਦਾ ਸੁਭਾਗ ਪ੍ਰਾਪਤ ਹੋਇਆ। ਆਓ ਅਗਲਾ ਸਮਾਂ ਸ਼੍ਰੀ ਮਾਨ ਸੰਤ ਬਾਬਾ ਭਰਪੂਰ ਸਿੰਘ ਜੀ ਉਹਨਾਂ ਪਾਸੋਂ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ।